ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਗੁਰੂ ਫਤਿਹ ਪ੍ਰਵਾਨ। ਮੈਂ ਤੁਹਾਡਾ ਦੋਸਤ ਹਰਵਿੰਦਰ। ਇਹ ਜਿਹੜੀ ਜਗ੍ਹਾ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਬੀਬੀ ਮੁਮਤਾਜ ਜੋ ਕਿ ਨਿਹੰਗ ਖਾਨ ਕੋਟਲਾ ਨਿਹੰਗ ਖਾਨ ਦੀ ਬੇਟੀ ਸੀ, ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਤੋਂ ਆਏ ਤਾਂ ਭਾਈ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਦੇ ਵਿੱਚ ਕੋਟਲਾ ਨਿਹੰਗ ਲਿਆਂਦਾ ਗਿਆ ਸੀ। ਹਰਲ ਹਲ ਕਰਦੀਆਂ ਪਹਾੜੀ ਰਾਜੇ ਨੇ ਫੌਜਾਂ ਨੂੰ ਪਤਾ ਲੱਗ ਗਿਆ ਕਿ ਭਾਈ ਬਚਿੱਤਰ ਸਿੰਘ ਤੇ ਗੁਰੂ ਗੋਬਿੰਦ ਸਿੰਘ ਬਾਰੇ ਕਿਸੇ ਨੇ ਦੱਸ ਦਿੱਤਾ ਕਿ ਉਹ ਕੋਟਲਾ ਨਿਹੰਗ ਜੋ ਕਿ ਭੱਠਾ ਸਾਹਿਬ ਗੁਰਦੁਆਰੇ ਦੇ ਕੋਲ ਹੈ, ਉੱਥੇ ਠਹਿਰੇ ਹੋਏ ਨੇ। ਉਸ ਤੋਂ ਬਾਅਦ ਨਿਹੰਗ ਖਾਨ ਦੀ ਬੇਟੀ ਮੁਮਤਾਜ ਤੇ ਭਾਈ ਬਚਿੱਤਰ ਸਿੰਘ ਦੀ ਸੇਵਾ ਸੰਭਾਲ ਤੇ ਉਹਨਾਂ ਦੀ ਮੱਲਮ ਪੱਟੀ ਕਰ ਰਹੀ ਸੀ ਬੀਬੀ ਉਹ। ਤੇ ਉਸ ਕਮਰੇ ਦੀ ਜਦੋਂ ਉਹਨਾਂ ਸਿਪਾਹ ਸਲਾਹਾਰਾਂ ਨੇ, ਪਹਾੜੀ ਰਾਜਿਆਂ ਨੇ, ਮੁਗਲ ਫੌਜਾਂ ਨੇ ਤਲਾਸ਼ੀ ਲੈਣੀ ਚਾਹੀ ਤਾਂ ਨਿਹੰਗ ਖਾਂ ਨੇ ਕਿਹਾ, ਨਿਹੰਗ ਖਾਂ ਨੂੰ ਪੁੱਛਿਆ ਗਿਆ ਤੇ ਨਿਹੰਗ ਖਾਂ ਨੇ ਜਵਾਬ ਦਿੱਤਾ ਕਿ ਇਸ ਕਮਰੇ ਦੇ ਵਿੱਚ ਮੇਰੇ ਮੇਰੀ ਬੇਟੀ ਤੇ ਮੇਰਾ ਦਮਾਦ ਆਰਾਮ ਕਰ ਰਹੇ ਨੇ। ਤੇ ਉਹ ਪਹਾੜੀ ਰਾਜਿਆਂ ਦੀ ਜੋ ਫੌਜ ਸੀ, ਉਹਨਾਂ ਦਾ ਜੋ ਮੁਖੀਆ ਸੀ, ਉਹਨੇ ਆਵਾਜ਼ ਮਾਰੀ, ਨਿਹੰਗ ਖਾਂ ਨੂੰ ਕਿਹਾ ਕਿ ਆਪਣੀ ਬੇਟੀ ਨੂੰ ਆਵਾਜ਼ ਦਿਓ। ਆਵਾਜ਼ ਮਾਰਨ ਤੋਂ ਬਾਅਦ ਜਦੋਂ ਨਿਹੰਗ ਖਾਂ ਨੇ ਆਪਣੀ ਬੇਟੀ ਨੂੰ ਆਵਾਜ਼ ਮਾਰੀ ਤਾਂ ਪੁੱਛਿਆ ਕਿ ਬੇਟੀ ਕੀ ਕਰ ਰਹੇ ਹੋ, ਤਾਂ ਅੰਦਰੋਂ ਆਵਾਜ਼ ਆਈ ਕਿ ਅੱਬਾ ਜਾਨ ਖਾਵੰਦ ਮੇਰੇ ਆਰਾਮ ਕਰ ਰਹੇ ਨੇ। ਤੇ ਉਸ ਮੁਗਲ ਫੌਜ ਦਾ ਜੋ ਸਿਪਾਹ ਸਲਾਰ ਸੀ, ਮੁਖੀ ਸੀ, ਉਹਦੀ ਤਸੱਲੀ ਹੋ ਗਈ ਤੇ ਨਿਹੰਗ ਖਾਂ ਤੋਂ ਮਾਫੀ ਮੰਗ ਕੇ ਚਲਾ ਗਿਆ। ਉਸ ਤੋਂ ਬਾਅਦ ਨਿਹੰਗ ਖਾਂ ਨੇ ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਨਿਹੰਗ ਖਾਂ ਦੀ ਬੇਟੀ ਬੀਬੀ ਮੁਮਤਾਜ ਦੀ ਹੈ। ਤੇ ਉਸ ਤੋਂ ਬਾਅਦ ਨਿਹੰਗ ਖਾਂ ਨੇ ਆਪਣੀ ਬੇਟੀ ਨੂੰ ਕਿਹਾ ਕਿ ਬੇਟੀ ਤੁਸੀਂ ਸ਼ਾਦੀ ਕਰ ਲਓ। ਬਚਿੱਤਰ ਸਿੰਘ ਜੀ ਉੱਥੇ ਸ਼ਹੀਦ ਹੋ ਚੁੱਕੇ ਸਨ, ਲੜਾਈ ਵਿੱਚ ਗੰਭੀਰ ਜ਼ਖਮੀ ਸਨ। ਤਾਂ ਬੀਬੀ ਮੁਮਤਾਜ ਕਹਿਣ ਲੱਗੀ, ਨਿਹੰਗ ਖਾਂ ਦੀ ਬੇਟੀ ਸੀ, ਕਿ ਪਿਤਾ ਜੀ ਮੈਂ ਤਾਂ ਭਾਈ ਬਚਿੱਤਰ ਸਿੰਘ ਨੂੰ ਹੁਣ ਜਦੋਂ ਤੁਸੀਂ ਮੈਨੂੰ ਆਵਾਜ਼ ਮਾਰੀ ਸੀ, ਮੈਂ ਤਾਂ ਉਹਨਾਂ ਨੂੰ ਦਿਲੋਂ ਆਪਣਾ ਖਾਵੰਦ ਮੰਨ ਚੁੱਕੀ ਹਾਂ, ਪਤੀ ਮੰਨ ਚੁੱਕੀ ਹਾਂ, ਤੇ ਹੁਣ ਮੈਂ ਸ਼ਾਦੀ ਨਹੀਂ ਕਰਨੀ। ਬਹੁਤ ਜਿੱਦ ਕਰਨ ਤੇ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਬਹੁਤ ਜਿੱਦ ਕਰਨ ਤੇ ਬੀਬੀ ਮੁਮਤਾਜ ਨੇ ਕਿਹਾ ਕਿ ਜੇ ਤੁਸੀਂ ਕਹਿੰਦੇ ਹੋ ਤਾਂ ਤੁਸੀਂ ਇੱਕ ਮੈਨੂੰ ਐਸੀ ਜਗ੍ਹਾ ਮੈਂ ਟੋਲ ਦਿਓ ਜਿੱਥੇ ਮੈਂ ਜਾ ਕੇ ਹੁਣ ਸਾਰੀ ਉਮਰ ਭਗਤੀ ਕਰਾਂ। ਤੇ ਇਸ ਤੋਂ ਉੱਪਰ ਥੋੜ੍ਹਾ ਜਿਹਾ ਗੁਰਦੁਆਰਾ ਸਾਹਿਬ ਹੈ ਤੇ ਉੱਥੇ ਉਹਨਾਂ ਨੇ ਇੱਕ ਸੌ ਇੱਕੀ ਸਾ ਇੱਕ ਸੌ ਇਕੱਤੀ ਸਾਲ ਭਗਤੀ ਕੀਤੀ। ਭਗਤੀ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਇੱਥੇ ਹੀ ਸਰੀਰ ਛੱਡਿਆ। ਇਹ ਜਿਹੜੀ ਜਗ੍ਹਾ ਲਈ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਇੱਥੇ ਬੀਬੀ ਮੁਮਤਾਜ ਦਾ ਨੂੰ ਦਫਨ ਕੀਤਾ ਗਿਆ ਸੀ ਮੁਸਲਮਾਨ ਰਹੁ ਰੀਤੀ ਦੇ ਅਨੁਸਾਰ, ਜਿਸ ਤਰ੍ਹਾਂ ਦੇ ਵੀ ਉਹਨਾਂ ਦੇ ਰਸਮੋ ਰਾਜ ਰਿਵਾਜ ਸਨ। ਤੇ ਤੁਸੀਂ ਕਰੋ ਦਰਸ਼ਨ। ਇਹ ਉਹ ਬੀਬੀ ਦੀ ਸਿੱਖ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਸਥਾਨ ਰੱਖਣ ਵਾਲੀ ਤੇ ਭਾਈ ਬਚਿੱਤਰ ਸਿੰਘ ਨੂੰ ਆਪਣੇ ਮਨ ਹੀ ਮਨ ਪਤੀ ਮੰਨਣ ਵਾਲੀ ਬੀਬੀ ਮੁਮਤਾਜ, ਨਿਹੰਗ ਖਾਂ ਦੀ ਬੇਟੀ। ਨਿਹੰਗ ਖਾਨ ਗੁਰੂ ਘਰ ਦਾ ਸ਼ਰਧਾਲੂ ਸੀ ਤੇ ਉਸ ਦੀਆਂ ਹਵੇਲੀ ਹੈ ਜਿਹੜੀ ਕੋਟਲਾ ਨਿਹੰਗ ਦੇ ਵਿੱਚ ਮੌਜੂਦ ਹੈ। ਇਹ ਜਿਹੜੀ ਤੁਸੀਂ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ, ਇਹ ਪਿੰਡ ਬੜੀ ਹੈ, ਰੋਪੜ ਤੋਂ ਲਗਭਗ ਦਸ ਬਾਰਾਂ ਕਿਲੋਮੀਟਰ ਤੇ ਪੁਰਖਾਲੀ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਜੰਗਲ ਦੇ ਵਿੱਚ ਸਥਿਤ ਹੈ ਇਹ। ਤੇ ਉਸ ਇਹ ਇੱਕ ਪਾਕ ਪਵਿੱਤਰ ਉਸ ਰੂਹ ਦੀ ਕਬਰ ਹੈ ਜਿੱਥੇ ਹਰ ਮੰਨਤ ਪੂਰੀ ਹੁੰਦੀ ਹੈ। ਕਰੋ ਦਰਸ਼ਨ। ਇਹ ਬੀਬੀ ਮੁਮਤਾਜ ਦੀ ਇੱਧਰ ਪੁਰਾਣੀ ਇੱਕ ਫੋਟੋ ਵੀ ਲਗਾਈ ਗਈ ਹੈ ਤੇ ਇਹ ਉਸ ਬੀਬੀ ਦੀ ਕਬਰ। ਲਵਾਓ ਹਾਜ਼ਰੀਆਂ। ਇੱਥੇ ਉਸ ਬੀਬੀ ਦਾ ਸੰਸਕਾਰ ਕਹਿ ਲਈਏ, ਕਿਉਂਕਿ ਮੁਸਲਮਾਨ ਜਿਹੜੇ ਸਾਡੇ ਭਰਾ ਹੁੰਦੇ ਸੀ ਉਹਨਾਂ ਟਾਈਮਾਂ ਦੇ ਵਿੱਚ, ਅੱਜ ਵੀ ਇਹਨਾਂ ਨੂੰ ਜਲਾਇਆ ਨਹੀਂ ਜਾਂਦਾ, ਇਹਨਾਂ ਨੂੰ ਜ਼ਮੀਨ ਦੇ ਵਿੱਚ ਹੀ ਦਫਨ ਕੀਤਾ ਜਾਂਦਾ ਹੈ ਤੇ ਉੱਪਰ ਇਹਨਾਂ ਦੀ ਇੱਕ ਯਾਦਗਾਰ ਬਣਾਈ ਜਾਂਦੀ ਹੈ, ਜਿਸ ਨੂੰ ਅਸੀਂ ਯਾਦਗਾਰ ਕਹਿ ਦਈਏ ਜਾਂ ਕਬਰ ਰੂਪੀ ਕਹਿ ਦਈਏ। ਇਹ ਉਹ ਹੈ। ਕਰੋ ਦਰਸ਼ਨ ਉਸ ਬੀਬੀ ਦੇ। ਇੱਕ ਸੌ ਬੱਤੀ ਸਾਲ ਭਗਤੀ ਕਰਨ ਤੋਂ ਬਾਅਦ ਜਦੋਂ ਬੀਬੀ ਨੇ ਸਰੀਰ ਛੱਡਿਆ, ਬੀਬੀ ਮੁਮਤਾਜ ਨੇ, ਤਾਂ ਇੱਥੇ ਉਹਨਾਂ ਨੂੰ ਮੁਸਲਮਾਨੀ ਰੀਤੀ ਰਹੁ ਰੀਤੀ ਰਿਵਾਜਾਂ ਦੇ ਅਨੁਸਾਰ ਦਫਨ ਕੀਤਾ ਗਿਆ ਸੀ। ਹਾਜ਼ਰੀਆਂ ਲਵਾਓ ਤੇ ਆਪਣੀਆਂ ਮੰਨਤਾਂ ਮੰਗੋ। ਇੱਥੇ ਕੀਤੀ ਹੋਈ ਹਰ ਅਰਦਾਸ ਪੂਰੀ ਹੁੰਦੀ ਹੈ। ਧੰਨ ਭਾਈ ਬਚਿੱਤਰ ਸਿੰਘ, ਧੰਨ ਬੀਬੀ ਮੁਮਤਾਜ। ਲਵਾਓ ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।